ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾਂ। ਘਰ ਪੰਜਵਾਂ। ਜਾਣਾ ਨਹੀਂ ਭਾਵੈ ਕਵਣ ਬਾਤਾ, ਮਨ ਖੋਜ ਮਾਰਗ। ਰਹਾਉ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਗੁਰੂ ਸ਼ਬਦ ਦੀ ਵਿਚਾਰ ਕਰਦਿਆਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਅਸ਼ਟਪਦੀਆਂ ਦਾ ਦੂਜਾ ਸ਼ਬਦ। ਪਹਿਲੇ ਸ਼ਬਦ ਦੀ ਆਪਾਂ ਕੱਲ੍ਹ ਵਿਚਾਰ ਕੀਤੀ ਸੀ। ਜਿਸ ਤਰ੍ਹਾਂ ਮਹਾਰਾਜ ਮੱਤ ਬੁੱਧ ਬਖਸ਼ਣਗੇ, ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਸਾਖਸ਼ਾਤ ਪਰਮਾਤਮਾ ਦਾ ਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ। ਅਸਲੀ ਅੱਖਰਾਂ ਦੇ ਅਰਥ ਤਾਂ ਉਹੀ ਮੇਰੇ ਪਿਤਾ ਜਾਣਦੇ ਨੇ। ਆਪਾਂ ਨੂੰ ਜਿੰਨੀ ਕੁ ਮੱਤ ਬੁੱਧ ਬਖਸ਼ ਦੇਣਗੇ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ RAM। ਸਾਡੀ ਮੱਤ ਥੋੜੀ ਹੈ, ਪਰ ਗੁਰੂ ਜਿੰਨੀ ਕਿਰਪਾ ਕਰਨਗੇ, ਜਿੰਨਾ ਆਪਾਂ ਨੂੰ ਬੁਲਾਉਣਗੇ, ਉਨੀ ਆਪਾਂ ਵਿਚਾਰ ਕਰਾਂਗੇ। ਤੇ ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾਂ।
ਸ੍ਰੀ ਰਾਗ ਹੈ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰ ਰਹੇ ਹਨ।
ਘਰ ਪੰਜਵਾਂ।
ਘਰ ਪੰਜਵਾਂ ਸੁਰ ਤਾਲ ਵਿੱਚ ਗਾਉਣ ਦੀ ਹਦਾਇਤ ਕਰਦੇ ਹਨ।
ਜਾਣੋ ਨਹੀਂ ਭਾਵੈ ਕਵਣ ਬਾਤਾ।
ਜਾਣੋ ਨਹੀਂ ਭਾਵੈ ਕਵਨ ਬਾਤਾ। ਮੁੱਢਲੀਆਂ ਪੰਕਤੀਆਂ ਨੇ, ਨਾਲ ਹੀ ਰਹਾਉ ਦੀਆਂ ਪੰਕਤੀਆਂ ਨੇ, ਸ਼ਬਦ ਦਾ ਕੇਂਦਰੀ ਭਾਵ ਵੀ ਇਹਦੇ ਵਿੱਚ ਹੀ ਹੈਗਾ। ਜਾਣੋ ਨਹੀਂ ਭਾਵੈ, ਭਾਵੈ ਭਾਉਣਾ, ਮੈਨੂੰ ਨਹੀਂ ਪਤਾ ਮੇਰੇ ਵਾਹਿਗੁਰੂ ਨੂੰ ਬਾਤਾਂ ਗੱਲਾਂ, ਗੱਲਾਂ, ਮੈਨੂੰ ਨਹੀਂ ਪਤਾ ਮੇਰੇ ਵਾਹਿਗੁਰੂ ਨੂੰ ਕਿਹੜੀਆਂ ਗੱਲਾਂ ਭਾਉਂਦੀਆਂ ਹਨ। ਜਾਣੋ ਨਹੀਂ ਭਾਵੈ ਕਵਨ ਬਾਤਾਂ, ਮੈਨੂੰ ਸਮਝ ਨਹੀਂ ਹੈ ਕਿ ਪਰਮਾਤਮਾ ਨੂੰ ਕਿਹੜੀ ਗੱਲ ਚੰਗੀ ਲੱਗਦੀ ਹੈ।
ਖੋਜ ਮਾਰਗ।
ਐ ਮੇਰਾ ਮਨਾ, ਮਨ ਸੰਬੋਧਨ ਹੈ। ਪਰਮਾਤਮਾ ਨੂੰ ਕਿਹੜੀ ਗੱਲ ਚੰਗੀ ਲੱਗਦੀ ਹੈ, ਮੈਨੂੰ ਇਹਦੀ ਗੱਲ ਸਮਝ ਨਹੀਂ ਹੈ, ਕਿਉਂਕਿ ਮੇਰੀ ਅਲਪ ਬੁੱਧੀ ਹੈ, ਮੇਰੀ ਬੁੱਧੀ ਛੋਟੀ ਹੈ। ਮਨ ਖੋਜ ਮਾਰਗ, ਇਸ ਕਰਕੇ ਐ ਮੇਰਿਆ ਮਨਾ ਤੂੰ ਉਹ ਰਸਤਾ ਖੋਜ, ਉਹ ਰਸਤੇ ਦੀ ਭਾਲ ਕਰ ਜਿਹੜੇ ਰਸਤੇ ਤੇ ਚੱਲ ਕੇ ਸਮਝ ਆ ਜਾਵੇ ਕਿ ਪਰਮਾਤਮਾ ਨੂੰ ਕਿਹੜੀ ਗੱਲ ਚੰਗੀ ਲੱਗਦੀ ਹੈ। ਤੈਨੂੰ ਸਮਝ ਆ ਜਾਵੇ ਪਰਮਾਤਮਾ ਨੂੰ ਕਿਹੜਾ ਕੰਮ ਭਾਉਂਦਾ ਹੈਗਾ। ਇਸ ਕਰਕੇ ਐ ਮੇਰਿਆ ਮਨਾ ਖੋਜ, ਖੋਜਣਾ ਕਰ, ਮਾਰਗ ਕਹੀਏ ਰਸਤਾ, ਉਹ ਰਸਤੇ ਦਾ ਖੋਜਣਾ ਕਰ ਜਿਹੜੇ ਰਸਤੇ ਤੇ ਚੱਲ ਕੇ ਤੈਨੂੰ ਸਮਝ ਆ ਜਾਵੇ ਆਹ ਕੰਮ ਮੇਰੇ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ। ਵਿਸਰਾਮ ਦੇ ਕੇ ਮਹਾਰਾਜ ਬਖਸ਼ਿਸ਼ ਕਰਦੇ, ਵਿਸਰਾਮ ਰਹਾਉ ਸਥਾਈ। ਰਹਾਉ ਦਾ ਹੁੰਦਾ ਰੁਕੋ, ਠਹਿਰੋ, ਇਹਨੂੰ ਵਿਚਾਰੋ। ਕੇਂਦਰੀ ਭਾਵ ਹੈ ਇਹਨੂੰ ਵਿਚਾਰਨਾ, ਇਹਦੇ ਆਲੇ ਦੁਆਲੇ ਸਾਰੇ ਘੁੰਮਣਗੇ ਸ਼ਬਦ। ਠਹਿਰੋ, ਰਹਾਉ, ਸਥਾਈ ਦੇ ਕੇ ਬਖਸ਼ਿਸ਼ ਕਰਦੇ ਹਨ।
ਗਿਆਨੀ ਧਿਆਨ ਲਾਵੈ।
ਹੁਣ ਅੱਗੇ ਜਿਹੜਾ ਮਹਾਰਾਜ ਬਖਸ਼ਿਸ਼ ਕਰਨਗੇ ਨਾ, ਸਾਰੇ ਉਹ ਵੱਡੇ ਵੱਡੇ ਗਿਆਨੀਆਂ, ਧਿਆਨੀਆਂ, ਜੋਗੀਆਂ, ਤਪੀਸਰਾਂ ਦੀ ਗੱਲ ਕਰਨਗੇ। ਪਹਿਲਾਂ ਰਹਾਉ ਦਾ ਕੇਂਦਰੀ ਭਾਵ ਧਿਆਨ ਰੱਖਣਾ ਹੈਗਾ। ਜਾਣੋ ਨਹੀਂ ਭਾਵੈ ਕਵਨ ਬਾਤਾ, ਮਨ ਖੋਜ ਮਾਰਗ। ਪਹਿਲੀ ਰਹਾਉ ਦੀ ਪੰਕਤੀ ਹੈ ਤੇ ਅੰਤਲੀ ਪੰਕਤੀ ਜਾ ਕੇ ਫਿਰ ਸਿਧਾਂਤ ਦੇਣਗੇ ਮਹਾਰਾਜ। ਹੁਣ ਜੋ ਸੰਸਾਰ ਦੇ ਵਿੱਚ ਜਿਹੜੀਆਂ ਵਿਚਰਦੀਆਂ ਨੇ ਗੱਲਾਂ, ਜਿਵੇਂ ਸੰਸਾਰ ਦੇ ਵਿੱਚ ਆ ਰਿਹਾ ਉਹਦਾ ਵਰਣਨ ਕਰਦਾ ਹੈ, ਧਿਆਨੀ ਧਿਆਨ ਲਾਵੈ, ਧਿਆਨ ਲਾਉਣ ਵਾਲੇ ਧਿਆਨੀ ਧਿਆਨ ਲਾਉਂਦੇ ਹਨ।
ਗਿਆਨੀ ਗਿਆਨ ਕਮਾਵੈ।
ਗਿਆਨੀ ਗਿਆਨਵਾਨ ਮਨੁੱਖ ਗਿਆਨ ਦੀਆਂ ਗੱਲਾਂ ਕਰਦੇ ਹਨ।
ਪ੍ਰਭ ਕਿਨਹੀ ਜਾਤਾ।
ਪਰ ਮਹਾਰਾਜ ਕਹਿੰਦੇ ਪ੍ਰਭੂ ਨੂੰ ਕਿਸੇ ਵਿਰਲੇ ਮਨੁੱਖ ਨੇ ਹੀ ਜਾਣਿਆ ਹੈ। ਗਿਆਨ ਲਾਉਣਾ, ਧਿਆਨ ਲਾਉਣਾ, ਇਹ ਬਹੁਤ ਨੇ। ਧਿਆਨ ਵਾਲਾ ਕਹਿੰਦਾ ਮੈਂ ਸ੍ਰੇਸ਼ਟ ਹਾਂ, ਗਿਆਨ ਵਾਲਾ ਕਹਿੰਦਾ ਮੈਂ ਸ੍ਰੇਸ਼ਟ ਹਾਂ, ਪਰ ਕਹਿੰਦੇ ਪ੍ਰਭ ਕਿਨ ਹੀ ਜਾਤਾ, ਉਹ ਮੇਰੇ ਪਰਮਾਤਮਾ ਨੂੰ, ਵਾਹਿਗੁਰੂ ਨੂੰ ਕਿਸੇ ਵਿਰਲੇ ਮਨੁੱਖ ਨੇ ਜਾਣਿਆ ਹੈ।
ਭਗਵਤੀ ਰਹਿ
ਹੁਣ ਇਹ ਸਾਰੇ ਉਹ ਵਰਨਾਂ ਦਾ ਬਖਸ਼ਿਸ਼ ਕਹਿੰਦੇ, ਪਰ ਭਗਉਤੀ ਰਹਿਤ ਜੁਗਤਾ। ਭਗਉਤੀ ਇੱਕ ਫਿਰਕਾ ਵੀ ਹੈ। ਆਪਾਂ ਸੁਖਮਨੀ ਸਾਹਿਬ ਵੀ ਵਿਚਾਰਿਆ ਸੀ ਨਾ, ਭਗਉਤੀ ਭਗਵੰਤ ਕਾ ਰੂਪ। ਉਹ ਇੱਕ ਸ਼ਬਦ ਜਿਹੜੀ ਨੌਵੀਂ ਅਸ਼ਟਪਦੀ ਚ ਆਉਂਦਾ ਹੈਗਾ, ਉਹਦੇ ਚਾਰੇ ਭਗਉਤੀ ਦਾ, ਅਪਰਸ ਦਾ, ਪੰਡਤ ਦਾ, ਵੈਸ਼ਨੋ ਦਾ, ਚਾਰਾਂ ਦਾ ਵਰਣਨ ਆਉਂਦਾ ਨਾ। ਭਗਉਤੀ, ਭਗਵੰਤ, ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ। ਭਗਉਤੀ ਦੀ ਬਿਆਨ ਕੀ ਹੈ? ਦੁਸ਼ਟਾਂ ਦਾ ਸੰਗ ਛੱਡ ਦੇ। ਸਗਲ ਤਿਆਗੈ ਦੁਸ਼ਟ ਕਾ ਸੰਗ, ਮਨ ਤੇ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰ ਬ੍ਰਹਮ, ਸਾਧ ਸੰਗ ਪਾਪਾਂ ਮਲ ਖੋਵੈ, ਤਿਸ ਭਗਉਤੀ ਕੀ ਮਤ ਉੱਤਮ ਹੋਵੈ। ਮਹਾਰਾਜ ਕਹਿੰਦੇ ਇੱਕ ਭਗਉਤੀ ਨੇ ਜਿਹੜੇ ਆਪਣੀ ਜੁਗਤੀ ਨਾਲ ਰਹਿੰਦੇ ਹਨ।
ਜੋਗੀ ਕਹਿਤ ਮੁਕਤਾ।
ਜੋਗੀ ਕਹਿਤ ਮੁਕਤਾ, ਜੋਗੀ ਕਹਿੰਦਾ ਅਸੀਂ ਮੁਕਤੇ ਹਾਂ। ਮਹਾਰਾਜ ਕਹਿੰਦਾ ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਜੋਗੀ ਕਹਿੰਦਾ ਅਸੀਂ ਮੁਕਤੇ ਹਾਂ।
ਤਪਸੀ ਤਪਹਿ ਰਾਤਾ।
ਹੁਣ ਤਪ ਕਰਨ ਵਾਲੇ, ਤਪ ਕੀ ਹੁੰਦਾ? ਘਾਲਣਾ ਘਾਲਣੀ ਔਖਾ ਕੰਮ, ਮੰਨ ਲਓ ਧੂਣੀਆਂ ਤਾਪਣੀਆਂ, ਜਲ ਧਾਰੇ ਕਰਨੇ, ਪੁੱਠੇ ਲਟਕਣਾ, ਇੱਕ ਲੱਤ ਤੇ ਖੜੇ ਰਹਿਣਾ, ਕੇਸਾਂ ਨੂੰ ਬੰਨ੍ਹ ਕੇ ਲਟਕਦੇ ਰਹਿਣਾ। ਤੁਸੀਂ ਦੇਖੋ ਸਨਾਤਨ ਮਤ ਵਿੱਚ ਬਹੁਤ ਨੇ ਇਹ। ਮਹਾਰਾਜ ਕਹਿੰਦੇ ਜਿਹੜੇ ਤਪਸੀ ਨੇ, ਤਪ ਕਰਨ ਵਾਲੇ, ਇਹ ਇਹਦੇ ਵਿੱਚ ਹੀ ਰੱਤੇ ਹੋਏ ਹਨ।
ਤਪੀ ਮੋਹਨਧਾਰੀ।
ਬਹੁਤੇ ਐਦਾਂ ਹਨ ਜਿਹੜੇ ਮੌਨ ਲਾ ਕੇ ਬੈਠੇ ਹੋਏ ਹਨ।
ਸੰਨਿਆਸੀ ਬ੍ਰਹਮਚਾਰੀ।
ਕੁਝ ਐਦਾਂ ਦੇ ਹਨ ਜਿਹੜੇ ਸੰਨਿਆਸੀ ਹਨ ਤੇ ਬ੍ਰਹਮਚਾਰੀ ਹਨ। ਸੰਨਿਆਸੀ ਦਾ ਅਸਲੀ ਅਸਲ ਹੈ ਸੁੰਨ ਆਸਣ। ਉੱਥੇ ਆਸਣ ਲਾਉਣਾ ਜਿੱਥੇ ਸੁੰਨ ਹੋ ਜਾਣਾ, ਫੁਰ ਅਵਸਥਾ। ਅਸਲ ਇਹਦਾ ਅਰਥ ਇਹ ਹੈਗਾ ਸੁੰਨ ਆਸਣ। ਪਰ ਇੱਕ ਫਿਰਕਾ ਵੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਬਦ ਰਚਿਆ, ਇੱਕ ਸ਼ਬਦ ਵੀ ਹੈ, ਰੇ ਮਨ ਐਸੋ ਕਰ ਸੰਨਿਆਸਾ। ਆਪਾਂ ਸੰਨਿਆਸੀ ਬਣਨਾ ਸਾਰਿਆਂ ਨੇ, ਪਰ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਕਿਹਾ ਉਹ ਬਣਨਾ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਘਰ ਸਮਝੋ, ਘਰ ਹੀ ਮਾਹੇ ਉਦਾਸਾ। ਆਪਣੇ ਘਰ ਨੂੰ ਬਣ ਸਮਝਣਾ ਬਸ। ਬਨ ਸੇ ਸਦਨ, ਸਦਨ ਕਹੀਏ ਘਰ, ਬਨ ਸੇ ਸਦਨ ਸਭੈ ਘਰ ਸਮਝੋ, ਮਨ ਹੀ ਮਾਹੇ ਉਦਾਸਾ। ਹੋਰ ਕੀ ਕਰੀਏ, ਉਹਨਾਂ ਜਟਾਂ ਹੁੰਦੀਆਂ ਨੇ, ਜਤ ਕੀ ਜਟਾ, ਉੱਚੇ ਆਚਰਨ ਦੀਆਂ ਜਟਾਂ ਵਧਾ ਲਓ। ਜਤ ਕੀ ਜਟਾ ਜੋਗ ਕੇ ਮੱਜਨ, ਪਰਮਾਤਮਾ ਨਾਲ ਜੁੜਨਾ, ਇਹ ਤੁਹਾਡਾ ਇਸ਼ਨਾਨ ਹੋਏ। ਜਤ ਕੀ ਜਟਾ ਜੋਗ ਕੇ ਮੱਜਨ, ਨੇਮ ਕੇ ਨਖਨ ਵਢਾਓ। ਨਿਤ ਨੇਮ ਕਰਨਾ, ਰੋਜ਼ ਗੁਰੂ ਨਾਲ ਜੁੜਨਾ। ਇਹ ਮੰਨ ਲਓ ਬਹੁਤੇ ਨੇ ਉਹ ਨਹੁੰ ਵੀ ਵਧਾ ਕੇ ਰੱਖਦੇ ਸੀ। ਨੇਮ ਕੇ ਨਖਨ ਵਢਾਓ, ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਗੁਰੂ ਦਾ ਗਿਆਨ ਦੇ ਨਾਲ ਜੁੜਨਾ ਤੇ ਨਾਮ ਦੀ ਵਿਭੂਤੀ ਲਾਉਣੀ।
ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਥੋੜਾ ਖਾਣਾ, ਅਲਪ ਆਹਾਰ, ਸੁਲਪ ਸੀ ਨਿੰਦਰਾ, ਥੋੜਾ ਹੀ ਸੋਣਾ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਹਉ ਤਿਸ ਘੋਲ ਘੁਮਾਇਆ, ਥੋੜਾ ਸਵੈ ਥੋੜਾ ਹੀ ਖਾਵੈ। ਇਹ ਸਿੱਖ ਦੀ ਪਰਿਭਾਸ਼ਾ, ਸਿੱਖ ਥੋੜਾ ਖਾਂਦਾ ਹੈ, ਕਿਉਂਕਿ ਸਰੀਰ ਦੀ ਸਾਡੇ ਦੀ ਲੋੜ ਬਹੁਤ ਥੋੜੀ ਹੁੰਦੀ ਹੈ, ਸਾਡਾ ਮਨ ਭੁੱਖਾ ਹੁੰਦਾ ਹੈ। ਤੁਸੀਂ ਇੱਕ ਹੋਰ ਦੇਖੋ, ਜਿੰਨੀ ਜਿੰਨੀ ਬਿਰਧ ਅਵਸਥਾ ਹੁੰਦੀ ਜਾਊ, ਮਨ ਦੀ ਭੁੱਖ ਵੱਧਦੀ ਜਾਂਦੀ ਹੈ। ਸਰੀਰ ਦੀ ਲੋੜ ਘਟਦੀ ਜਾਂਦੀ ਹੈ, ਮਨ ਦੀ ਵੱਧਦੀ ਜਾਂਦੀ ਹੈ। ਮਹਾਰਾਜ ਕਹਿੰਦੇ ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਵੈਬੋ, ਹਵੈਬੋ ਤ੍ਰੈ ਗੁਣ ਅਤੀਤ। ਹੁਣ ਇੱਥੇ ਮਹਾਰਾਜ ਕਹਿੰਦੇ ਨੇ ਕੋਈ ਸੰਨਿਆਸੀ ਨੇ ਤੇ ਕੋਈ ਬ੍ਰਹਮਚਾਰੀ ਨੇ, ਜਿਨ੍ਹਾਂ ਨੇ ਆਪਣਾ ਬ੍ਰਹਮ ਕਾਇਮ ਰੱਖਿਆ ਹੋਇਆ ਹੈ।
ਉਦਾਸੀ ਉਦਾਸ ਰਾਖਾ।
ਹਾਂ, ਬਹੁਤ ਉਦਾਸੀ ਨੇ। ਇਹਦਾ ਅਸਲ ਵੀ ਹੈਗਾ ਉਹਦਾ ਆਸਣ, ਆਪਣੇ ਕੋਲ ਆਸਣ ਲਾਉਣਾ। ਇਹ ਕੰਮ ਬਹੁਤ ਔਖੇ ਨੇ, ਬੜੇ ਸ਼ਬਦ ਹੈ ਜਿਹੜੇ ਬੜੇ ਭਾਵਪੂਰਤ ਹੈ। ਉਹ ਕਹੀਏ ਆਪਣੇ ਕੋਲੇ, ਖੁਦ ਕੋਲੇ ਆਸਣ ਲਾਉਣਾ, ਉਹਦਾ ਆਸਣ। ਉਦਾਸੀ ਹੈ ਜਿਹੜੇ ਉਦਾਸ ਮੱਤ ਦੇ ਵਿੱਚ, ਇਹ ਵੀ ਇੱਕ ਉਦਾਸ ਮੱਤ ਹੈ, ਇਹਦੇ ਵਿੱਚ ਹੀ ਰੱਤੇ ਹੋਏ ਹਨ।
ਨਵੈ ਪ੍ਰਕਾਰਾ।
ਹਾਂ, ਸਨਾਤਨ ਮਤ ਕਹਿੰਦਾ 9 ਪ੍ਰਕਾਰ ਦੀ ਭਗਤੀ ਹੈ। ਉਹਦੇ ਵਿੱਚ ਸ਼ਰਵਣ, ਕੀਰਤਨ, ਸੇਵਾ, ਇਹ 9 ਕਿਸਮ ਦੀ ਭਗਤੀ ਮੰਨਦੇ ਨੇਗੇ। ਸ਼ਰਵਣ, ਕੀਰਤਨ, ਸਿਮਰਨ, ਚਰਨ ਸੇਵਾ, ਚਰਨ ਬੰਦਨਾ, ਸਖੈ ਭਾਵ, ਮਿੱਤਰ ਭਾਵ ਰੱਖਣਾ, ਇਹ ਵੀ ਇੱਕ ਸਨਾਤਨ ਮਤ ਦੇ ਵਿੱਚ 9 ਪ੍ਰਕਾਰ ਦੀ ਭਗਤੀ ਗਿਣਦੇ ਹਨ।
ਪੰਡਿਤ ਵੇਦ ਪੁਕਾਰਾ।
ਪੰਡਤ ਆਪਣੇ ਵੇਦਾਂ ਦਾ ਪੜ੍ਹ ਪੜ੍ਹ ਕੇ ਵਿਖਿਆਨ ਕਰਦਾ ਹੈ।
ਗ੍ਰਸਤੀ ਗ੍ਰਸਤ ਧਰਮਾਤਾ।
ਤੇ ਜਿਹੜਾ ਗ੍ਰਸਤੀ ਹੈ ਉਹ ਕਹਿੰਦਾ ਗ੍ਰਸਤ ਧਰਮ ਹੀ ਸਭ ਤੋਂ ਚੰਗਾ ਹੈ, ਇਹ ਆਪਣੇ ਧਰਮ ਵਿੱਚ ਮਸਤ ਹੈ।
ਇੱਕ ਸਬਦੀ,
ਇੱਕ
ਇੱਕ ਸਬਦੀ ਬਹੁ ਰੂਪ ਅਵਧੂਤਾ।
ਇੱਕ ਸ਼ਬਦੀ ਬਹੁ ਰੂਪ ਅਵਧੂਤਾ, ਇਹ ਤਿੰਨ ਨੇ। ਇੱਕ ਸ਼ਬਦੀ, ਉਹ ਜਿਹੜੇ ਜੋਗੀ ਨੇ ਨਾ, ਉਹ ਜਦੋਂ ਆ ਕੇ ਜੋਗ ਜਦੋਂ ਉਹ ਕਹਿੰਦੇ ਅਲੱਖ ਅਲੱਖ, ਉਹ ਇੱਕ ਵਾਰੀ ਬੋਲਦੇ ਆ ਕੇ ਭਿੱਖਿਆ ਮੰਗਦੇ ਆ। ਇੱਕ ਵਾਰੀ ਬੋਲਣਾ, ਜੇ ਕਹਿੰਦੇ ਦੇਤੀ ਠੀਕ ਹੈ, ਨਹੀਂ ਦੇ ਕੇ ਤੁਰ ਜਾਣਾ ਹੈਗਾ। ਉਹਨੂੰ ਕਹਿੰਦੇ ਇੱਕ ਸ਼ਬਦੀ ਅਲੱਖ ਬੋਲਣ ਵਾਲੇ। ਬਹੁ ਰੂਪ, ਬਹੁ ਰੂਪੀਏ ਨਾਟਕ ਚੇਟਕ ਕਰਨ ਵਾਲੇ, ਰਾਸਾਂ ਪਾਉਣ ਵਾਲੇ, ਤੇ ਅਵਧੂਤਾ ਨੰਗੇ ਰਹਿਣ ਵਾਲੇ। ਇਹ ਵੀ ਇੱਕ ਫਿਰਕਾ ਹੈਗਾ। ਜਿਹੜਾ ਇੱਕ ਸ਼ਬਦੀ ਹੈ ਉਹ ਆਪਦੇ 'ਚ ਮਸਤ ਹੈ, ਜਿਹੜੇ ਬਹੁ ਰੂਪੀ ਹੈ ਉਹ ਆਪਦੇ ਰੂਪਾਂ 'ਚ ਮਸਤ ਹੈ, ਜਿਹੜਾ ਨੰਗ ਹੈਗਾ ਅਵਧੂਤ ਹੈ ਉਹ ਆਪਣਿਆਂ ਵਿੱਚ ਮਸਤ ਹੈ।
ਆਪਣੀ ਕਉਤੇ ਜਾਗੂਤਾ।
ਇੱਕ ਕਾਪੜੀ, ਇਹ ਵੀ ਫਿਰਕਾ ਸਨਾਤਨ ਮਤ ਦਾ, ਉਹ ਪੂਰੇ ਸਰੀਰ ਨੂੰ ਢੱਕ ਕੇ ਰੱਖਦੇ ਨੇ। ਕੌਤੇ ਕਵਿਤਾ ਪੜ੍ਹਨ ਵਾਲੇ, ਰਾਸ ਮੰਡਲ ਵਾਲੇ, ਤੇ ਜਾਗੂਤਾ ਜਾਗਰਨ ਕਰਨ ਵਾਲੇ, ਜਗਰਾਤੇ ਕਰਨ ਵਾਲੇ, ਇਹ ਆਪਣੇ ਵਿੱਚ ਮਸਤ ਹੋਏ ਹਨ।
ਇਕ ਤੀਰਥ ਨਾਤਾ।
ਹਾਂ, ਇੱਕ ਉਹ ਨੇ ਜਿਹੜੇ ਤੀਰਥਾਂ ਦਾ ਇਸ਼ਨਾਨ ਕਰਦੇ ਹਨ।
ਨਿਰਹਾਰ ਵਰਤੀ ਅਪਰਸਾ।
ਨਿਰਹਾਰ, ਆਹਾਰ ਪਲੱਸ ਨਿਰ। ਆਹਾਰ ਕਹੀਏ ਖਾਣਾ, ਇੱਕ ਉਹ ਨੇ ਜਿਹੜੇ ਖਾਣਾ ਵੀ ਨਹੀਂ ਖਾਂਦੇ, ਤੇ ਇੱਕ ਵਰਤ ਰੱਖਣ ਵਾਲੇ ਨੇ, ਤੇ ਤੀਜੇ ਅਪਰਸਾ। ਤੇ ਨੌਵੀਂ ਪੌੜੀ ਆਉਂਦੇ ਨੇ ਮਹਾਰਾਜ ਕਹਿੰਦੇ, ਉਰ ਧਾਰੈ ਜੋ ਅੰਤਰ ਨਾਮ, ਜਿਹੜਾ ਆਪਣੇ ਹਿਰਦੇ ਨਾਲ, ਉਰ ਧਾਰੈ ਜੋ ਅੰਤਰ ਨਾਮ, ਸਰਬ ਮੈਂ ਪੇਖੈ ਭਗਵਾਨ। ਸਾਰਿਆਂ 'ਚ ਪਰਮਾਤਮਾ ਦੇਖਦਾ ਹੈ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਨਮਸਕਾਰ ਹੈ। ਉਹ ਅਪਰਸ ਕਿਹੜਾ? ਜਿਹੜਾ ਇੱਕ ਨਿਮਖ ਨਿਮਖ ਹੀ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈਗਾ। ਨਾਨਕ ਉਹ ਅਪਰਸ ਸਗਲ ਨਿਸਤਾਰੈ, ਉਹ ਸਾਰਿਆਂ ਦਾ ਨਿਸਤਾਰਾ ਕਰਨ ਵਾਲਾ ਹੈ। ਸੁਖਮਨੀ ਸਾਹਿਬ ਦੀ ਨੌਵੀਂ ਅਸ਼ਟਪਦੀ ਦਾ ਇਹ ਸ਼ਲੋਕ ਹੈ। ਫਿਰ ਗਾਹਾਂ ਉਹਦੀ ਵਿਆਖਿਆ ਕੀਤੀ ਹੈ ਨਾ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਪਰ ਤ੍ਰੈ ਰੂਪ ਨਾ ਪੇਖੈ ਨੇਤਰ। ਸੰਤ ਸਾਧ ਕੀ ਸੰਗ, ਸੰਤ ਸੰਗ ਸਾਧ ਸੰਗ ਟਹਿਲ। ਗੁਰੂ ਦੀ ਗੋਦ ਵਿੱਚ ਬੈਠ ਕੇ ਸੰਗਤ ਦੀ ਆ ਕੇ ਸੇਵਾ ਕਰਦਾ ਹੈਗਾ। ਸਾਧ ਕੀ ਟਹਿਲ ਸੰਤ ਸੰਗ ਹੇਤ, ਸਭ ਤੇ ਜਾਣੈ ਆਪਸ ਕੋ ਮੰਦਾ। ਮਹਾਰਾਜ ਕਹਿੰਦੇ ਫਿਰ ਜਿਹੜਾ ਅਪਰਸ ਹੈ, ਰਸਨਾ ਤੋਂ ਮਿਥਿਆ ਝੂਠ ਨਹੀਂ ਬੋਲਦਾ ਤੇ ਮਨ 'ਚ ਪਰਮਾਤਮਾ ਦੀ ਪ੍ਰੀਤ ਰੱਖਦਾ ਹੈ, ਪਰਾਇਆ ਰੂਪ ਮਾੜੀ ਨਿਗਾਹ ਨਾਲ ਨਹੀਂ ਦੇਖਦਾ ਤੇ ਸਾਧ ਸੰਗਤ ਵਿੱਚ ਵਾ ਕੇ ਸੇਵਾ ਕਰਦਾ ਹੈਗਾ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਕੰਨਾਂ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਦਾ। ਕਿਉਂ? ਸਭ ਤੇ ਜਾਣੈ ਆਪਸ ਕੋ ਮੰਦਾ। ਕਦੋਂ ਨਿੰਦਿਆ ਕਰਦੇ? ਜੋ ਮਨੁੱਖ ਕਹਿੰਦੇ ਮੈਂ ਚੰਗਾ, ਗੁਆਂਢੀ ਮਾੜਾ, ਉਦੋਂ ਨਿੰਦਿਆ ਕਰਦਾ, ਉਹਦੇ ਔਗਣ ਦੇਖਦਾ, ਆਪਦੇ ਗੁਣ ਦੇਖਦਾ। ਜਦੋਂ ਕਿਹਾ ਮੈਂ ਕਿਸੇ ਦਾ ਚੰਗਾ ਹੈ ਹੀ ਨਹੀਂ, ਮੰਦਾ ਸਮਝਦਾ, ਫਿਰ ਕਿਸੇ ਦੀ ਨਿੰਦਿਆ ਨਹੀਂ ਕਰਦਾ। ਕਰਨ ਨਿੰਦਿਆ ਨਹੀਂ ਸੁਣਦੇ। ਗੁਰ ਪ੍ਰਸਾਦ ਵਿਖਿਆ ਪਰਹਰੈ, ਗੁਰੂ ਦੀ ਕਿਰਪਾ ਨਾਲ ਜਿਹੜੇ ਵਿਕਾਰ ਨੇ ਉਹ ਪਰਹਰ ਦੂਰ ਹੋ ਜਾਂਦੇ ਆ। ਮਨ ਕੀ ਬਾਸ਼ਨਾ ਮਨ ਤੇ ਟਰੈ, ਮਨ ਦੀਆਂ ਜਿਹੜੀਆਂ ਬਾਸ਼ਨਾਵਾਂ ਨੇ ਗੁਰੂ ਦੇ ਸ਼ਬਦ ਦੁਆਰਾ ਟਰ ਜਾਂਦੀਆਂ ਨੇਗੀਆਂ। ਇੰਦਰੀ ਜਿੱਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਧੇ ਕੋ ਐਸਾ ਅਪਰਸ। ਆਪਣੀਆਂ ਇੰਦਰੀਆਂ ਨੂੰ ਬਸ ਵਿੱਚ ਰੱਖਦਾ ਹੈ। ਅਪਰਸ ਦੀ ਪਰਿਭਾਸ਼ਾ ਨੌਵੀਂ ਅਸ਼ਟਪਦੀ ਦੀ ਪਹਿਲੀ ਆਚਰ। ਮਹਾਰਾਜ ਕਹਿੰਦੇ ਇੱਕ ਉਹ ਨੇ ਜਿਹੜੇ ਭੁੱਖੇ ਹੀ ਰਹਿੰਦੇ ਨੇ, ਕੁਝ ਉਹ ਨੇ ਜਿਹੜੇ ਵਰਤ ਰੱਖਦੇ ਨੇ, ਇੱਕ ਉਹ ਨੇ ਜਿਹੜੇ ਅਪਰਸ, ਆਪਣੇ ਅਪਰਸ ਦਾ ਪਰਸਨ ਦਾ ਪਰਸਨਾ, ਅਪਰਸ ਜਿਹੜੇ ਆਪਣੇ ਆਪ ਨੂੰ ਕਹਿੰਦੇ ਛੂਹ ਨਹੀਂ, ਜੇ ਸ਼ਾਮ ਹੀ ਪੈ ਗਈ ਕਹਿੰਦੇ ਅਸੀਂ ਪਿੱਟੇ ਗਏ, ਉਹ ਆਪਣੇ ਆਪ ਵਿੱਚ ਮਸਤ ਹਨ।
ਇਕ ਰੂਪ ਨਾ ਦੇਵੈ
ਇੱਕ ਉਹ ਨੇ ਜਿਹੜੇ ਭੋਰਿਆਂ ਵਿੱਚ ਬੈਠੇ ਹਨ, ਵੜ ਕੇ ਕੁੰਦਰਾਂ ਵਿੱਚ ਬੈਠੇ ਹਨ, ਕਿਸੇ ਨੂੰ ਦਰਸ਼ਨ ਵੀ ਨਹੀਂ ਦਿੰਦੇ।
ਇਕ ਮਨ ਹੀ ਗਿਆਤਾ।
ਇੱਕ ਉਹ ਨੇ ਜਿਹੜੇ ਆਪਣੇ ਮਨ ਵਿੱਚ ਹੀ ਵੱਡੇ ਵੱਡੇ ਗਿਆਨੀ ਬਣਦੇ ਹਨ, ਵੀ ਮੈਂ ਵੱਡਾ। ਕਹਿੰਦੇ ਹਮ ਬੜ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਸੀ।
ਘਾਟ ਨਾ ਕਿਨਹੀ ਕਹਾਇਆ।
ਹੁਣ ਸਾਰਿਆਂ ਦੀ ਉੱਤੇ ਗਿਣਤੀ ਕਰਕੇ ਜੋਗੀ, ਸੰਨਿਆਸੀ, ਉਦਾਸੀ, ਅਪਰਸ, ਮਹਾਰਾਜ ਕਹਿੰਦੇ ਘਾਟ ਨਾ ਕਿਨਹੀ ਕਹਾਇਆ। ਇਹਨਾਂ ਚੋਂ ਕੋਈ ਵੀ ਨਹੀਂ ਕਹਿੰਦਾ ਮੈਂ ਘੱਟ ਹਾਂ, ਤੇ ਹਰੇਕ ਕਹਿੰਦਾ ਮੈਂ ਸ੍ਰੇਸ਼ਟ ਹਾਂ, ਮੈਂ ਪਹੁੰਚਿਆ ਹੋਇਆ ਹਾਂ। ਤੁਸੀਂ ਦੇਖਿਓ ਕਦੇ ਜਦੋਂ ਕੁੰਭ ਦਾ ਮੇਲਾ ਹੁੰਦਾ ਨਾ, ਇਹਨਾਂ ਦੇ ਵੱਡੇ ਵੱਡੇ ਮੰਡਲੇਸ਼ਵਰ ਜਾਂਦੇ ਨੇ ਹਾਥੀਆਂ ਤੇ ਚੜ੍ਹ ਕੇ, ਤੇ ਉੱਥੇ ਕਈ ਵਾਰੀ ਬੰਦੇ ਮਰਦੇ ਆ, ਉਹ ਕਹਿੰਦੇ ਆ ਅਸੀਂ ਵੱਡੇ ਆ, ਅਸੀਂ ਇਸ਼ਨਾਨ ਕਰਨਾ ਹੈ। ਇਸ਼ਨਾਨ ਪਿੱਛੇ ਕਈ ਵਾਰੀ ਸੈਂਕੜੇ ਬੰਦੇ ਮਰਦੇ ਆ ਕੁੰਭ ਤੇ। ਕਿਉਂ? ਨਾਗੇ ਕਹਿੰਦੇ ਅਸੀਂ ਵੱਡੇ ਆ, ਸੰਨਿਆਸੀ ਕਹਿੰਦੇ ਅਸੀਂ ਵੱਡੇ ਆ, ਉਹ ਫਿਰ ਉਹਨੇ ਲੜਾਈ ਹੋ ਜਾਂਦੀ ਆ ਉਹਨਾਂ ਦੀ। ਇਹ ਆਮ ਹੀ ਸਾਡਾ ਵਰਤਾਰਾ ਦੇਖਦੇ ਆ ਪੁਰਾਤਨ ਸਮੇਂ ਤੋਂ ਅੱਜ ਵੀ ਹੈ। ਪਰ ਮਹਾਰਾਜ ਕਹਿੰਦੇ ਘਾਟ ਨਾ ਕਿਨੇ, ਇਹ ਸਾਰੇ ਉਤਲਿਆਂ ਦਾ ਵਰਣਨ ਕੀਤਾ, ਧਿਆਨੀ ਹੈ, ਗਿਆਨੀ ਹੈ, ਸੰਨਿਆਸੀ ਹੈ, ਉਦਾਸੀ ਹੈ, ਬ੍ਰਹਮਚਾਰੀ ਹੈ, ਅਪਰਸ ਹੈ, ਜਿੰਨੇ ਵੀ ਉਤਲੇ ਵਰਣਨ ਕਰਕੇ ਆਏ ਹੈ, ਇਹ ਇੱਕ ਪ੍ਰਮਾਣ ਦਿੱਤੇ ਨੇ ਧਿਆਨ ਰੱਖਣ ਵਾਲੀ ਯੋਗ। ਅਸਲ ਗੱਲ ਕੀ ਤੱਤ ਸਮਝਣਾ, ਭਾਵੋ ਨਹੀਂ ਭਾਵੋ ਜਾਨੋ ਨਹੀਂ ਭਾਵੈ ਕਵਨ ਬਾਤਾ, ਰਹਾਉ ਦੀ ਪੰਕਤੀ ਯਾਦ ਰੱਖਣੀ ਆ। ਮਨ ਖੋਜ ਮਾਰਗ, ਮੈਨੂੰ ਨਹੀਂ ਪਤਾ ਪਰਮਾਤਮਾ ਨੂੰ ਕਿਹੜੀ ਗੱਲ ਭਾਉਂਦੀ ਆ। ਕੋਈ ਇੱਥੇ ਧਿਆਨ ਲਾਈ ਬੈਠਾ, ਕੋਈ ਗਿਆਨ ਦੀਆਂ ਗੱਲਾਂ ਕਰਦਾ, ਕੋਈ ਕਹਿੰਦਾ ਮੈਂ ਅਪਰਸ ਹੈ, ਕੋਈ ਕਹਿੰਦਾ ਮੈਂ ਜੋਗੀ ਹਾਂ, ਕੋਈ ਕਹਿੰਦਾ ਮੈਂ ਸੰਨਿਆਸੀ ਹਾਂ, ਤੇ ਨਾਲੇ ਸਾਰੇ ਏਦਾਂ ਕਹਿੰਦੇ ਆ ਘਾਟ ਨਾ ਕਿਨਹੀ ਕਹਾਇਆ, ਅਸੀਂ ਸਭ ਤੋਂ ਸ੍ਰੇਸ਼ਟ ਹਾਂ।
ਸਭ ਕਹਤੇ ਹੈ ਪਾਇਆ।
ਤੇ ਸਾਰੇ ਕਹਿੰਦੇ ਹਨ ਅਸੀਂ ਪਾ ਲਿਆ ਹੈ।
ਜਿਸ ਮੇਲੇ ਸੋ ਭਗਤਾ।
ਮਹਾਰਾਜ ਕਹਿੰਦੇ ਜਿਸ ਮੇਲੇ ਸੋ ਭਗਤਾ, ਪਰ ਭਗਤ ਅਸਲ ਵਿੱਚ ਉਹ ਹੈ ਜਿਹਨੂੰ ਪਰਮਾਤਮਾ ਵਾਹਿਗੁਰੂ ਮਿਲ ਜਾਵੇ।
ਸਰਬ ਭੁਗਤ ਉਪਾਵਾ।
ਹੁਣ ਅੱਠਵਾਂ ਪਦ ਹੈਗਾ, ਇਹ ਸਿਧਾਂਤ ਹੈ ਸ਼ਬਦ ਦਾ। ਸਿੱਖਾ ਤੂੰ ਕੀ ਕਰਨਾ ਹੈਗਾ? ਉਤਲਿਆਂ ਦੀ ਗੱਲ ਜਦੋਂ ਸਾਰਿਆਂ ਦੀ ਦੇਖਾਂਗੇ ਨਾ, ਤਾਂ ਇੱਕ ਪੰਜਵੇਂ ਪਾਤਸ਼ਾਹ ਦਾ ਸ਼ਬਦ ਪੜ੍ਹੋ, ਉਹਦੇ ਵਿੱਚ ਸਾਰੇ ਆ ਜਾਣਗੇ। ਮਹਾਰਾਜ ਕਹਿੰਦੇ ਨੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ, ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਮਨ ਖੋਜ ਮਾਰਗ ਦੀਜੈ, ਹੇ ਵਾਹਿਗੁਰੂ ਮੈਨੂੰ ਵਿਵੇਕ ਬੁੱਧ ਦੇ, ਮੈਨੂੰ ਪਤਾ ਲੱਗ ਜੇ ਕੀ ਕੰਮ ਕਰਨ ਵਾਲਾ ਹੈ। ਫਿਰ ਅੱਗੇ ਅਸ਼ਟਪਦੇ ਮੋਨ ਭਇਓ ਕਿਰਪਾਤੀ ਰਹਿਓ, ਕੋਈ ਮੋਨੀ ਹੋ ਗਿਆ, ਹੱਥ ਤੇ ਰੱਖ ਕੇ ਖਾਣ ਲੱਗ ਗਿਆ। ਮੋਨ ਭਇਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਸਾਰੀ ਧਰਤੀ ਦਾ ਭਰਮਣ ਵੀ ਕਰ ਲਿਆ, ਮਹਾਰਾਜ ਕਹਿੰਦੇ ਕਨਕ ਕਾਮਣੀ ਹੈਵਰ ਗੈਵਰ ਬਹੁ ਬਿਧ ਦਾਨ ਦਤਾਰਾ, ਅੰਨ ਬਸਤਰ ਭੂਮ ਬਹੁ ਅਰਪੇ ਨਹਿ ਮਿਲੀਐ ਹਰ ਦੁਆਰਾ। ਸੋਨਾ ਦਾਨ ਕੀਤਾ, ਇਸਤਰੀ ਵੀ ਦਾਨ ਕੀਤੀ, ਪਰ ਪਰਮਾਤਮਾ ਦਾ ਦੁਆਰਾ ਨਹੀਂ ਮਿਲਿਆ। ਮਨ ਕਾਮਣਾ ਤੀਰਥ ਜਾਏ ਵਸਿਓ, ਸਿਰ ਕਰ ਵਤ ਧਰਾਏ, ਮਨ ਕੀ ਮੈਲ ਨ ਉਤਰੈ ਇਹ ਬਿਧ ਜੇ ਲਖ ਯਤਨ ਕਰਾਏ। ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ, ਹਰੀ ਦਾ ਸੰਗ ਫੇਰ ਵੀ ਨਹੀਂ ਬਣਿਆ, ਹਰ ਸਿਉ ਸੰਗ ਨਾ ਗਹਿਆ। ਅੱਗੇ ਮਹਾਰਾਜ ਕਹਿੰਦੇ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਣ ਕੈ ਕਰਮਾ। ਫਿਰ ਕਰੀਏ ਕੀ? ਹਰੀ ਦੀ ਕੀਰਤੀ, ਹਰ ਕੀਰਤ ਸਾਧ ਸੰਗਤ ਹੈ, ਉਹ ਪਰਮਾਤਮਾ ਦੀ ਸਿਫਤ ਸਲਾਹ ਸੰਗਤ ਵਿੱਚ ਬੈਠ ਕੇ ਕਰਨੀ, ਸਿਰ ਕਰਮਣ ਕੇ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਇਹ ਰੰਗ ਮਾਤਾ, ਤੇਰਾ ਸੇਵਕ ਇਹ ਰੰਗ ਵਿੱਚ ਮੱਤਿਆ ਗਿਆ। ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਮਹਾਰਾਜ ਇੱਥੇ ਕਹਿੰਦੇ ਸਗਲ ਉਕਤ ਉਪਾਵਾ, ਮੈਂ ਸਾਰੀਆਂ ਉਕਤੀਆਂ ਜੁਗਤੀਆਂ ਛੱਡ ਦਿੱਤੀਆਂ ਹਨ।
ਤਿਆਗੀ ਸਰਨ ਪਾਵਾ।
ਇਹ ਸਾਰਾ ਕੁਛ ਤਿਆਗ ਦਿੱਤਾ, ਨਾ ਮੈਂ ਜੋਗ ਕਰਦਾ, ਨਾ ਮੈਂ ਸਿੱਧਾ, ਨਾ ਮੋਨੀ ਆਂ, ਮੈਂ ਕੁਝ ਵੀ ਨਹੀਂ ਕਰਦਾ, ਮੈਂ ਸਾਰਾ ਕੁਝ ਤਿਆਗ ਦਿੱਤਾ ਹੈ। ਕੀ ਕਰਿਆ? ਸ਼ਰਨ ਪਾਵਾ, ਬਸ ਇੱਕ ਤੇਰੀ ਸ਼ਰਨ ਆ ਗਿਆ। ਜਪਜੀ ਸਾਹਿਬ ਦੀ ਪਹਿਲੀ ਪੌੜੀ ਸਾਰੇ ਧਿਆਨ ਨਾਲ ਪੜ੍ਹਿਓ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ, ਹੇ ਵਾਹਿਗੁਰੂ, ਇਹਨਾਂ ਨਾਲ ਪਾਰ ਨਹੀਂ ਪੈਣਾ, ਕਰੀਏ ਕੀ, ਸਚਿਆਰੇ ਕਿਵੇਂ ਹੋਈਏ, ਸਾਨੂੰ ਭੁੱਖ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲੇ, ਝੂਠ ਦੀ ਕੰਧ ਕਿਵੇਂ ਟੁੱਟੇ? ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਉਹਦੇ ਹੁਕਮ ਵਿੱਚ ਆ ਜਾਣਾ, ਉਹਦੀ ਰਜ਼ਾ 'ਚ ਆ ਜਾਣਾ, ਉਹਦੀ ਸ਼ਰਨ ਪੈ ਜਾਣਾ। ਇੱਥੇ ਮਹਾਰਾਜ ਕਹਿੰਦੇ ਤਿਆਗੀ ਸ਼ਰਨ ਪਾਵਾ, ਮੈਂ ਸਾਰਾ ਕੁਝ ਉਤਲਾ ਕਰਮ ਕਾਂਡ ਕੋਈ ਨਹੀਂ ਕਰਦਾ, ਮੈਂ ਕੇਵਲ ਗੁਰੂ ਦੀ ਸ਼ਰਨ ਪਿਆ ਹਾਂ, ਮੈਂ ਗੁਰੂ ਨੂੰ ਆਪਾ ਸਮਰਪਣ ਕਰ ਦਿੱਤਾ ਹੈ।
ਨਾਨਕ ਗੁਰ ਚਰਨ ਪਰਾਤਾ।
ਨਾਨਕ ਗੁਰ ਚਰਨ ਪਰਾਤਾ, ਮੇਰਾ ਗੁਰੂ ਦੇ ਚਰਨਾਂ ਨਾਲ ਮਨ ਪਰੋਇਆ ਗਿਆ ਹੈ। ਮੈਂ ਗੁਰੂ ਦੇ ਸ਼ਰਨ ਪੈ ਗਿਆ, ਮੈਂ ਗੁਰੂ ਦੀ ਚਰਨਾਂ ਨਾਲ ਜੁੜ ਗਿਆ ਹਾਂ। ਤੇ ਗੁਰੂ ਨੂੰ ਕਿਹਾ ਮਹਾਰਾਜ ਜਿਸ ਤਰ੍ਹਾਂ ਤੁਹਾਨੂੰ ਭਾਉਂਦਾ ਹੈ, ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ, ਕੇਤੇ ਗਣੋ ਅਸੰਖ ਅਵਗਣ ਮੇਰਿਆ, ਅਸੰਖ ਅਵਗਣ ਖਤੇ ਫੇਰੇ, ਨਿਤ ਪ੍ਰਤ ਸਦ ਭੂਲੀਐ, ਮੋਹ ਮਗਨ ਬਿਕਰਾਲ ਮਾਇਆ, ਤਉ ਪ੍ਰਸਾਦੀ ਘੂਲੀਐ, ਲੂਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰ ਹੂੰ ਤੇ ਨੇਰਿਆ, ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਹੇ ਵਾਹਿਗੁਰੂ, ਅਸੀਂ ਤੇਰੀ ਸ਼ਰਨ ਆਏ ਹਾਂ, ਸਾਨੂੰ ਨਾ ਜੋਗ ਦਾ ਪਤਾ ਹੈ, ਨਾ ਸੰਨਿਆਸ ਦਾ ਪਤਾ ਹੈ, ਤੇਰੇ ਨਾਮ ਨਾਲ ਜੁੜੇ ਹਾਂ, ਤੇ ਹੋਣਾ ਕਦੋਂ ਹੈ? ਜਦੋਂ ਨਾਨਕ ਗੁਰ ਚਰਨ ਪਰਾਤਾ, ਮੈਂ ਗੁਰੂ ਦੇ ਚਰਨਾਂ ਨਾਲ ਪਰੋਇਆ ਗਿਆ, ਗੁਰੂ ਦੇ ਚਰਨਾਂ ਨਾਲ ਪਿਆ। ਹੁਣ ਗੁਰੂ ਜਿਵੇਂ ਰੱਖਦਾ ਹੈ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜ। ਗੁਰੂ ਨੂੰ ਸਮਰਪਣ ਕਰ ਦੇਣਾ, ਆਪਾ ਸਮਰਪਣ ਕਰ ਦੇਣਾ, ਫਿਰ ਗੁਰੂ ਪਰਮਾਤਮਾ ਨਾਲ ਮਿਲਾਪ ਕਰਾ ਦਿੰਦਾ। ਇਹ ਗੁਰੂ ਕੋਲੇ ਸ਼ਕਤੀ ਹੈ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਗੁਰੂ ਕਰਦਾ ਕੀ? ਹਰ ਨਾਮੋ ਮੰਤਰ ਦ੍ਰਿੜਾਏਂਦਾ, ਕੱਟੇ ਹਉਮੈ ਰੋਗ। ਗੁਰੂ ਪਰਮਾਤਮਾ ਦਾ ਨਾਮ ਰੂਪੀ ਮੰਤਰ ਦੇ ਕੇ ਹਉਮੈ ਦਾ ਰੋਗ ਕੱਟ ਦਿੰਦਾ ਹੈ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਇਹ ਵੀ ਭਾਗਾਂ ਵਾਲਿਆਂ ਨੂੰ ਹੁੰਦਾ। ਆਪਾਂ ਇੱਥੇ ਬੈਠੇ ਹਾਂ, ਸਾਡੇ ਕੋਈ ਪੂਰਬਲੇ ਸੰਜੋਗ ਜਾਗੇ ਹੈ, ਗੁਰੂ ਦੇ ਰਹਿਮਤ ਘਰ ਵਿੱਚ ਆ ਕੇ ਸਾਨੂੰ ਕਿਰਪਾ ਕੀਤੀ ਹੈ, ਫੇਰ ਆ ਕੇ ਬੈਠੇ। ਫਿਰ ਗੁਰੂ ਕੋਲੇ ਸ਼ਕਤੀ ਹੈ, ਗੁਰੂ ਨਾਮ ਦਾ ਮੰਤਰ ਦੇ ਕੇ ਪਰਮਾਤਮਾ ਨਾਲ ਜੋੜ ਦਿੰਦਾ ਹੈ। ਸਿੱਖ ਨੇ ਕੇਵਲ ਇੱਕ ਪਰਮਾਤਮਾ ਦਾ ਆਸਰਾ ਲੈਣਾ ਹੈ, ਬਾਹਰੀ ਕਰਮ ਕਾਂਡ ਪਖੰਡ ਕੁਝ ਵੀ ਨਹੀਂ ਕਰਨਾ, ਕੇਵਲ ਨਾਮ। ਨਾਨਕ ਕੇ ਕਰ ਕੇਵਲ ਨਾਮ। ਮੈਂ ਗੁਰੂ ਦੇ ਚਰਨਾਂ ਨਾਲ ਜੁੜਿਆ, ਮੈਂ ਗੁਰੂ ਦੇ ਚਰਨਾਂ ਨਾਲ ਪਰੋਤਾ ਰਹਾਂਗਾ। ਇਸ ਕਰਕੇ ਸਿੱਖ ਨੇ ਨਾਮ ਨਾਲ ਜੁੜਨਾ ਹੈ। ਤਾਂ ਤੇ ਫਿਰ ਆਪਾਂ ਵੀ ਜਪਣਾ ਕਰੀਏ ਤਾਂ ਕਿ ਸਾਡਾ ਵੀ ਮਨ ਗੁਰੂ ਦੇ ਚਰਨਾਂ ਨਾਲ ਪਰੋਤਾ ਜਾਵੇ ਤੇ ਜੀਵਨ ਸਾਡਾ ਸਫਲ ਹੋ ਜਾਵੇ। ਸਾਰੇ ਜਪਣਾ ਕਰੀਏ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਾਰਿਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਫਿਰ ਪ੍ਰੇਰਣਾ ਕਰਦੇ ਨੇ, ਆਪਣੀ ਗੋਦੀ 'ਚ ਲਿਆ ਕੇ ਬਿਠਾਉਂਦੇ ਨੇ ਤੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ। ਬੜੇ ਪ੍ਰੇਰਨਾਦਾਇਕ ਸ਼ਬਦ ਨੇ, ਸਾਡਾ ਮਨ ਮੰਨ ਜਾਵੇ। ਸਗਲ ਉਕਤ ਉਪਾਵਾ ਤਿਆਗੀ, ਸਾਰਾ ਕੁਝ ਛੱਡ ਕੇ ਗੁਰੂ ਦੀ ਸ਼ਰਨ ਆ ਜਾਈਏ। ਨਾਨਕ ਗੁਰ ਚਰਨ ਪਰਾਤਾ, ਸਾਡਾ ਮਨ ਗੁਰੂ ਦੇ ਚਰਨਾਂ ਨਾਲ ਪਰੋਤਾ ਜਾਵੇ ਤਾਂ ਕਿ ਜੀਵਨ ਨਿਰਮਲ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।